People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਹ ਝੋਟੀ ਦੀ ਵੀਡੀਓ ਆਈ ਹੈ। ਦੂਜਾ ਸੂਆ ਸੂਣਾ ਇਸ ਝੋਟੀ ਨੇ, ਦੂਜੇ ਸੂਏ ਸੂਣ ਵਾਲੀ ਹੈ। 5-6 ਦਿਨ ਬਾਕੀ ਹੈ ਜੇ ਸੂਣ ਦੇ ਵਿੱਚ। ਪਿਛਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ ਇਹਦਾ, 17 ਲੀਟਰ ਗਰੰਟੀ ਨਾਲ ਕਹਿੰਦੇ ਆ, 17 ਲੀਟਰ ਦੀ ਉਹ ਗਰੰਟੀ ਦਿੰਦੇ ਆ। ਨੀਲੀ ਰਾਵੀ ਦੀ ਝੋਟੀ ਹੈ। ਥਣ ਲੇਵਾ ਪੂਰਾ ਸਾਫ਼ ਹੈ, ਪੂਰੀ ਰਾਜੀ ਝੋਟੀ ਹੈ। ਤੁਸੀਂ ਥਣ ਦੇਖੋ ਇਹਦੇ, ਲੇਵਾ ਦੇਖੋ, ਪੂਰਾ ਸਾਫ਼ ਹੈ। ਇਹ ਝੋਟੀ ਪਿੰਡ ਬੁਰਜ ਡੱਲੇ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੁਰਜ ਡੱਲੇ ਖੜ੍ਹੀ ਹੈ, ਜਿਹਦਾ ਮੁੱਲ 1,40,000 ਰੁਪਈਆ ਇਹ ਕਰਦੇ ਆ ਜੀ, ਜਿਹਦੇ ਵਿੱਚੋਂ ਮੌਕੇ ਤੇ ਕਹਿੰਦੇ ਜੀ ਮਾਣ ਤਾਣ ਵੀ ਕਰਾਂਗੇ। ਜਿਨ੍ਹਾਂ ਦਾ ਮੋਬਾਈਲ ਨੰਬਰ ਹੈ 99159 69147, 99159 69147 ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਸਕਰੀਨ ਤੇ ਵੀ ਦਿੱਤਾ ਵਾ, ਤੁਸੀਂ ਇਹਨਾਂ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀਡੀਓ ਪਵਾਉਣੀ ਹੈ ਤਾਂ WhatsApp ਤੇ ਤੁਸੀਂ ਭੇਜ ਸਕਦੇ ਹੋ। ਬਿਲਕੁਲ ਵੀਡੀਓ ਜਿਹੜੀ ਹੈ ਫ੍ਰੀ ਪਾਈ ਜਾਊਗੀ। ਮੇਰਾ ਜਿਹੜਾ ਮੋਬਾਈਲ ਨੰਬਰ ਹੈ 94172 34527 ਜੀ। ਧੰਨਵਾਦ।